ਸਵਾਲ ਕਿਸੇ ਨੇ ਉਠਾ ਦਿੱਤਾ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਸੇ ਤਖਤ ਦੀ ਉਸਾਰੀ ਨਹੀਂ ਕੀਤੀ। ਤੇ ਦਾਸ ਇੱਕ ਬੇਨਤੀ ਕਰੇ ਕਿ ਅੱਜ ਵੀ ਤੁਸੀਂ ਜਾ ਕੇ ਅਕਾਲ ਤਖਤ 'ਤੇ ਜਿੱਥੇ ਢਾਡੀ ਜਥੇ ਲੱਗਦੇ ਆ, ਇੱਕੋ ਕੰਮ ਸ਼੍ਰੋਮਣੀ ਕਮੇਟੀ ਨੇ ਵਧੀਆ ਕੀਤਾ ਹੋਇਆ ਕਿ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਛੋਟੀ ਇੱਟ ਦਾ ਤਖਤ ਉਸਾਰਿਆ, ਉਹ ਅੱਜ ਵੀ ਹੈ। ਇੰਨੇ ਹਮਲੇ ਵੀ ਹੋਏ, ਇੰਨਾ ਕੁਛ ਹੋਇਆ, ਪਰ ਉਹ ਅੱਜ ਵੀ ਹੈ। ਉਹਦਾ ਸਿਧਾਂਤ ਵੀ ਉਹੀ ਹੈ। ਜਿੰਨਾ ਚਿਰ ਸਿੱਖ ਕੌਮ ਜਿਹੜੀ ਆਪਣੇ ਵਜੂਦ 'ਚ ਰਹੂ, ਉਹ ਅਕਾਲ ਤਖਤ ਦੇ ਸਿਧਾਂਤ 'ਤੇ ਹੀ ਲੜਦੀ ਰਹੂ। ਹੁਣ ਪਹਿਲੇ ਦੋ ਘੱਲੂਘਾਰੇ ਜਿਹੜੇ ਆ ਉਹ ਵਾਪਰੇ, ਪਰ ਉਹਨਾਂ ਦਾ ਜਿੱਦਾਂ ਜਿੱਦਾਂ ਅਸਰ ਕੀ ਹੁੰਦਾ ਗਿਆ। ਛੋਟਾ ਘੱਲੂਘਾਰਾ ਜਦੋਂ ਵਾਪਰਦਾ, ਉਸ ਵੇਲੇ ਆਪਾਂ ਇੰਨਾ ਤਾਂ ਸਾਰੇ ਕਹਿ ਦਿੰਦੇ ਵੀ ਇੰਨੇ ਹਜ਼ਾਰ ਉੱਥੇ ਸ਼ਹੀਦ ਹੋਇਆ, ਪਰ ਉਹਦੀ ਇੱਕ ਵਜ੍ਹਾ ਸੀ ਬਹੁਤ ਵੱਡੀ। ਉਹਦਾ ਸੰਬੰਧ ਵੀ ਦਰਬਾਰ ਸਾਹਿਬ ਨਾਲ ਹੈ। ਉਸ ਵੇਲੇ ਜ਼ਕਰੀਆ ਖਾਨ ਤੋਂ ਬਾਅਦ ਉਹਦਾ ਪੁੱਤ ਜਿਹੜਾ ਉਹ ਬਣਦਾ ਉੱਥੇ ਦਾ ਲਾਹੌਰ ਦਾ ਸੂਬੇਦਾਰ, ਔਰ ਯਾਹੀਆ ਖਾਨ ਜਦੋਂ ਬਣਦਾ ਤਾਂ ਉਹ ਆਪਣਾ ਦੀਵਾਨ ਵੀ ਲਖਪਤ ਨੂੰ ਰੱਖਦਾ। ਔਰ ਲਖਪਤ ਨੇ ਗਿਣ ਮਿੱਥ ਕੇ ਇਹ ਸਾਰਾ ਪ੍ਰੋਗਰਾਮ ਸੀ ਕਿ ਜਿਹੜਾ ਦਰਬਾਰ ਆ, ਇਹਦੀ ਜਿਹੜੀ ਵੱਖਰੀ ਪਛਾਣ ਆ, ਜਾਂ ਇਹ ਜਦ ਵੀ ਸਿੱਖ ਇਕੱਠੇ ਹੁੰਦੇ ਆ ਦਰਬਾਰ 'ਤੇ ਇਕੱਠੇ ਹੋ ਕੇ ਆਪਣਾ ਫੈਸਲਾ ਲੈਂਦੇ ਆ। ਇਹ ਪਹਿਲਾ ਜਿਹੜਾ ਘੱਲੂਘਾਰਾ, ਉਹਦਾ ਕਾਰਨ ਵੀ ਇਹ ਬਣਦਾ ਕਿ ਏਡੀ ਵੱਡੀ ਇਹ ਜਿੰਨੇ ਹਿੰਦੂ ਦੀਵਾਨ ਹੋਏ ਆ, ਇਹਨਾਂ ਨੇ ਸਿੱਖਾਂ ਦੇ ਨਾਲ ਪੂਰੀ ਦੁਸ਼ਮਣੀ ਕੀਤੀ। ਔਰ ਛੋਟੇ ਘੱਲੂਘਾਰੇ ਦੀ ਵਜ੍ਹਾ ਵੀ ਕੀ ਬਣਦੀ ਹੈ ਕਿ ਸਿੱਖ ਜਿਹੜੇ ਆ ਇਹ ਰਹਿੰਦੇ ਆ ਸਾਰੇ ਜੰਗਲਾਂ ਬੇਲਿਆਂ 'ਚ, ਇਹਨਾਂ 'ਤੇ ਰਹਿਣ ਦੀ ਇਜਾਜ਼ਤ ਵੀ ਨਹੀਂ ਹੈ, ਬੜਾ ਲੰਮਾ ਚੌੜਾ ਕੰਮ ਹੈ। ਪਰ ਆਉਂਦੇ ਆ ਵਿਸਾਖੀ ਵਾਲੇ ਦਿਨ ਏਮਨਾਬਾਦ, ਔਰ ਉੱਥੇ ਰੋੜੀ ਸਾਹਿਬ ਗੁਰਦੁਆਰਾ ਪ੍ਰੋਗਰਾਮ ਬਣਦਾ ਕਿ ਆਪਾਂ ਇੱਥੇ ਵਿਸਾਖੀ ਮਨਾ ਕੇ ਰਹਿਣ ਦਾ ਤਾਂ ਉਹਨਾਂ ਨੂੰ ਸ਼ਹਿਰ 'ਚ ਨਹੀਂ ਹੈ। ਉਹਨਾਂ ਨੇ ਉੱਥੇ ਦੇ ਹਾਕਮ ਨੂੰ ਜਸਪਤ ਰਾਏ ਨੂੰ ਕਿਹਾ ਕਿ ਅਸੀਂ ਸਿਰਫ ਇੱਥੋਂ ਸਮਾਨ ਖਰੀਦਣਾ, ਵਿਸਾਖੀ ਦਾ ਪੁਰਬ ਮਨਾਉਣਾ, ਉਦੋਂ ਬਾਅਦ ਅਸੀਂ ਚਲਾਂਗੇ, ਅਸੀਂ ਨਾ ਤੁਹਾਨੂੰ ਕੁਛ ਕਹਿੰਦੇ ਨਹੀਂ। ਪਰ ਜਸਪਤ ਰਾਏ ਕਹਿੰਦਾ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਤੁਸੀਂ ਇੱਥੇ ਰਹਿ ਸਕੋ। ਸਿੱਟਾ ਕੀ ਨਿਕਲਿਆ, ਮੈਂ ਛੋਟਾ ਕਰਾਂ। ਜਸਪਤ ਰਾਏ ਜਦੋਂ ਨਾ ਹਟਿਆ, ਲੜਾਈ ਹੋਈ, ਉਹਨਾਂ ਨੇ ਜਸਪਤ ਰਾਏ ਦਾ ਸਿਰ ਵੱਢ ਲਿਆ। ਜਸਪਤ ਰਾਏ ਦਾ ਵੱਡਾ ਭਰਾ ਲਖਪਤ ਜਿਹੜਾ ਲਾਹੌਰ ਦੇ ਦੀਵਾਨ ਆ ਸੂਬੇਦਾਰ ਦਾ। ਮੈਂ ਸਿਰਫ ਪੰਛੀ ਝਾਤ ਕਹੂੰਗਾ ਕਿਉਂਕਿ ਗੱਲ ਲਿਆਉਣੀ ਬਹੁਤ ਜ਼ਰੂਰੀ ਹੈ ਕਿ ਪਹਿਲੇ ਘੱਲੂਘਾਰਿਆਂ ਦਾ ਤੇ ਇਹ ਜਿਹੜਾ ਤੀਸਰਾ ਘੱਲੂਘਾਰਾ, ਇਹਦਾ ਇੱਕ ਬਹੁਤ ਵੱਡਾ ਫਰਕ ਆ। ਜਦੋਂ ਲਖਪਤ ਰਾਏ ਨੂੰ ਪਤਾ ਲੱਗਾ, ਉਹ ਯਹੀਆ ਖਾਨ ਨੂੰ ਹੁਕਮ ਲੈ ਕੇ ਸਭ ਤੋਂ ਪਹਿਲਾਂ ਇਹ ਕੰਮ ਕਰਦਾ ਕਿ ਜਿੰਨੇ ਵੀ ਸਿੱਖ ਆ ਉਹਨੂੰ ਸਾਰਿਆਂ ਨੇ ਕਿਹਾ ਵੀ ਜਿਹਨਾਂ ਦਾ ਦੋਸ਼ ਵੀ ਕੋਈ ਨਹੀਂ, ਉਹਨੇ ਉਹ ਵੀ ਸਰਗੇ ਫੜੇ ਕਤਲ ਕਰਾਏ। ਔਰ ਉਸ ਤੋਂ ਬਾਅਦ ਕਰਨਵਾਨ ਦੇ ਛੰਭ 'ਚ ਚਾਰ ਚੁਫੇਰਿਓਂ ਸਿੱਖਾਂ ਨੂੰ ਘੇਰਾ ਪਾ ਕੇ ਜੰਗਲ ਕਟਾ ਕੇ ਉੱਥੇ ਬੜਾ ਵੱਡਾ ਯੁੱਧ ਵੀ ਹੋਇਆ, ਜਿਹਦੇ 'ਚ ਕਿਸੇ ਨੇ 10,000 ਕਿਹਾ, ਕਿਸੇ ਨੇ 11,000 ਕਿਹਾ, ਸਿੰਘ ਸ਼ਹੀਦ ਹੋਇਆ। ਪਰ ਇੰਨੀ ਵੱਡੀ ਸ਼ਹਾਦਤ ਤੋਂ ਬਾਅਦ ਵੀ ਗੁਰੂ ਨਾਨਕ ਦਾ ਦਿੱਤਾ ਹੋਇਆ ਮਿਸ਼ਨ, ਅਕਾਲ ਤਖਤ ਦਾ ਦਿੱਤਾ ਹੋਇਆ ਸਿਧਾਂਤ, ਉਹਨਾਂ ਨੇ ਉਸ ਸਿਧਾਂਤ 'ਤੇ ਪਹਿਰਾ ਦੇ ਕੇ ਛੋਟੇ ਘੱਲੂਘਾਰੇ 'ਚੋਂ ਕੀ ਨਿਕਲਿਆ ਕਿ ਆਪਣੇ ਕਿਲ੍ਹੇ ਬਣਾਉਣੇ ਸ਼ੁਰੂ ਕਰੋ। ਕਿਲ੍ਹੇ ਵੀ ਬਣੇ, ਉਦੋਂ ਬਾਅਦ ਵੱਡਾ ਘੱਲੂਘਾਰਾ ਲਾਓ।